ਅਣਖ ਵਾਲਾ ਹੋਵੇ ਬੰਦਾ, ਉਹ ਘਾਟਾ ਵੀ ਸਹਾਰ ਲੈਂਦਾ, ਫੁਕਰਾ ਜੋ ਹੋਵੇ ਉਹ ਆਪਣਾ ਕੰਮ ਹੀ ਵਿਗਾੜ ਲੈਂਦਾ। ਹੰਕਾਰੀ ਬੰਦੇ ਨੂੰ ਤਾਂ, ਹੰਕਾਰੀ ਬੰਦੇ ਨੂੰ ਤਾਂ ਹੰਕਾਰ ਹੀ ਮਾਰ ਲੈਂਦਾ। ਕੰਜੂਸ ਤੋਂ ਕੋਈ, ਕੰਜੂਸ ਤੋਂ ਕੋਈ ਪੰਜੀ ਨਹੀਂ ਕਢਾ ਸਕਦਾ, ਤੇ ਗਾਲੜੀ ਬੰਦੇ ਨੂੰ ਕੋਈ ਗੱਲਾਂ 'ਚ ਨਹੀਂ ਹਰਾ ਸਕਦਾ। ਗੱਪੀ ਨੂੰ ਗੱਪ ਮਾਰੇ ਬਿਨਾਂ, ਗੱਪੀ ਨੂੰ ਗੱਪ ਮਾਰੇ ਬਿਨਾਂ ਰੋਟੀ ਨਹੀਂ ਸਵਾਦ ਲੱਗਦੀ, ਤੇ ਜ਼ਿਆਦਾ ਚਲਾਕ ਨਾਲ ਹੀ ਵੱਡੀ ਇੱਥੇ ਠੱਗੀ ਵੱਜਦੀ। ਭਲਾ ਬੰਦਾ, ਭਲਾ ਬੰਦਾ ਦੁਸ਼ਮਣ ਦਾ ਵੀ ਫਾਇਦਾ ਕਰਦਾ, ਤੇ ਸਿੱਧਾ ਸਾਦਾ ਵਿਚਾਰਾ, ਤੇ ਸਿੱਧਾ ਸਾਦਾ ਵਿਚਾਰਾ ਹਰੇਕ ਤੋਂ ਰਹਿੰਦਾ ਡਰਦਾ। ਅਮੀਰ ਨੂੰ ਸਲਾਮ ਸਭ, ਅਮੀਰ ਨੂੰ ਸਲਾਮ ਸਭ ਕਰਦੇ ਨੇ ਝੁਕ ਝੁਕ, ਗਰੀਬ ਕੁਝ ਮੰਗ ਨਾ ਲਏ, ਸਭ ਲੰਘਦੇ ਨੇ ਲੁਕ ਲੁਕ। ਧਰਮੀ ਬੰਦਾ, ਧਰਮੀ ਬੰਦਾ ਹਮੇਸ਼ਾ ਧਰਮ ਕਮਾਉਂਦਾ ਏ, ਪਾਪੀ ਪਾਪ ਕਰੇ ਬਿਨਾਂ ਘਰ ਕਦੋਂ ਆਉਂਦਾ ਏ। ਰੱਬ ਨੇ ਬਣਾਏ ਸੀ, ਰੱਬ ਨੇ ਬਣਾਏ ਸੀ ਇੱਕੋ ਜਿਹੇ ਸਭ ਬੰਦੇ, ਧਰਤੀ ਤੇ ਆ ਕੇ, ਧਰਤੀ ਤੇ ਆ ਕੇ ਵੰਡ ਪੈ ਗਈ, ਕੁਝ ਕੁ ਰਹੇ ਚੰਗੇ ਤੇ ਕੁਝ ਹੋ ਗਏ ਮੰਦੇ, ਕੁਝ ਕੁ ਰਹੇ ਚੰਗੇ ਤੇ ਕੁਝ ਹੋ ਗਏ ਮੰਦੇ।